ਨਵੇਂ ਪਿੰਡ ਪੱਠੇ ਦੀ ਅੱਛਾ ਜੀ ਨਵੇਂ ਜਿਹੜੀ ਤੇ ਵੀਡੀਓ ਵਾਇਰਲ ਹੋ ਰਹੀ ਆ ਤੁਹਾਡੇ ਜਿਹੜੀ ਤੇ ਸਾਨੂੰ ਜਾਣਕਾਰੀ ਮਿਲੀ ਸੂਤਰਾਂ ਤੋਂ ਕਿ ਨਵੇਂ ਪਿੰਡ ਪੱਠੇ ਦੀ ਜਿਹੜੀ ਹੈਰੀ ਆ ਜੀ ਨਸ਼ਾ ਕਸਟਾ ਜਿਹੜਾ ਵਾ ਇਹ ਚਿੱਟਾ ਤੋਲ ਰਿਆ ਵਾ ਵੇਚ ਰਿਆ ਵਾ ਇਹ ਤੁਸੀਂ ਜੇ ਨਵੇਂ ਪਿੰਡ ਪੱਠੇ ਰਹਿਣ ਵਾਲੇ ਇਹ ਟਰੋਂਾ ਬੰਦਾ ਕੀ ਨਾਮ ਆ ਇਹ ਇੱਥੇ ਆ ਰਹਿਣ ਵਾਲਾ ਨਵੇਂ ਪਿੰਡ ਪੱਠੇ ਦਾ ਰਹਿਣ ਵਾਲਾ ਨਿੱਕਾ ਇਹਦਾ ਨਾਮ ਇਹਦਾ ਭਰਾ ਫੋਜੀ ਆ ਨਾਲ ਹੈ ਇਹ ਦੋਵੇਂ ਭਰਾ ਹੀ ਉੱਤੇ ਚਿੱਟਾ ਵੇਚਦੇ ਨਵੇਂ ਪਿੰਡ ਪੱਠੇ 'ਚ अच्छा சின்ன ਟਾਈਮ ਤੋਂ ਵੇਚਦੀ ਆ ਇਹ ਘਟੋ ਘਟਨੀ ਇਹਨਾਂ ਨੂੰ ਬਹੁਤ ਸਮਾਂ ਹੋ ਚੁੱਕਾ ਵਾ ਮੈਂ ਤਾਂ ਛੋਟਾ ਜਾਂਦਾ ਸੀ ਮੇਰਾ ਬ੍ਰਦਰ ਵੀ ਮਰ ਗਿਆ ਇਸ ਨਸ਼ੇ ਦੇ ਨਾਲ ਅੱਛਾ ਨਸ਼ਾ ਕਰ ਰਿਹਾ ਸੀ ਇਹਨਾਂ ਤੋਂ ਹੀ ਲੈਂਦਾ ਸੀ ਕਿਤੇ ਅੱਛਾ ਹਾਂ ਤੇ ਇਹ ਇੱਥੇ ਪੀਰ ਦੀ ਜਗਾ ਲੱਗੇ ਵੀ ਵੇਚ ਰਹਿ ਜਾ ਸ਼ਰੇ ਆਮੀ ਵੇਚ ਰਹਿ ਜਾ ਤੇ ਪੁਲਿਸ ਨਹੀਂ ਇਹਨਾਂ ਨੂੰ ਫੜਦੀ ਉਹਨਾਂ ਸਦਾ ਫੜ ਲੈਂਦੀ ਜਾਂ ਫੇਰ ਛੱਡ ਦਿੰਦੀ ਆ ਐਸੇ ਬੁਸੇ ਦੇਖ ਗਈ ਵੀ ਛੁੱਟ ਜਾਂਦੇ ਆ ਜਮਾਨਤਾਂ ਦੇ ਆਣ ਕੇ ਵੀ ਛੁੱਟ ਜਾਂਦੇ ਆ ਜਦੋਂ ਜਮਾਤਾਂ ਤੇ ਆ ਜਾਂਦੇ ਵਿਸ਼ੇ ਕੰਮ ਸ਼ੁਰੂ ਕਰ ਲੈਂਦੇ ਆ ਜੀ ਇਹਨਾਂ ਦਾ ਘਰ ਬੂਹਾ ਵੇਖੋ ਚੱਟੇ ਤੋਂ ਕਿੱਦਾਂ ਜਾਓ ਅੱਛਾ ਜੀ ਤੇ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਜੀ ਇਹ ਨਵੇਂ ਮੰਡ ਪੱਠੇ ਦਾ ਇਹਦਾ ਨਾਮ ਕੀ ਹੈ ਪੂਰੀ ਤਰ੍ਹਾਂ ਮੈਨੂੰ ਮੇਰਾ ਨਾਮ ਪਿਓ ਦਾ ਨਾਮ ਤੇ ਪੂਰੀ ਡਿਟੇਲ ਤੁਸੀਂ ਦੱਸ ਸਕਦੇ ਆ ਨਿੱਕਾ ਇਹਦਾ ਨਾਮ ਆ ਜੀ ਹਾਂ ਜੀ ਭਰਾ ਦਾ ਨਾਮ ਫੌਜੀ ਆ ਫੌਜੀ ਮਸ਼ਹੂਰ ਅੱਛਾ ਠੀਕ ਹੈ ਜੀ ਤੇ ਪਿਓ ਦਾ ਨਾਮ ਇਹਨਾਂ ਦੇ ਦਾ ਗਰਵਾਚਨ ਸਿੰਘਾ ਅੱਛਾ ਹਾਂਜੀ ਇਹ ਨਵੇਂ ਪਿੰਡ ਪੱਠੇ ਦੇ ਆ ਇਹ ਦੋ ਭਰਾ ਇਹ ਦੋ ਭਰਾ ਨਸ਼ਾ ਵੇਚਦੇ ਆ ਹਾਂਜੀ ਦੋਵੇਂ ਭਰਾ ਨਸ਼ਾ ਵੇਚਦੇ ਆ ਤੇ ਤੁਸੀਂ ਉਹਨੂੰ ਦੇਖੋ ਜਿਸ ਤਰ੍ਹਾਂ ਨਸ਼ੇ ਨਾਲ ਤੁਹਾਡਾ ਇਹ ਭਰਾ ਵੀ ਮਰ ਗਿਆ ਵਾ ਹਾਂਜੀ ਤੇ ਪੁਲਿਸ ਦੇ ਉੱਚ ਅਧਿਕਾਰੀਆ ਤੋਂ ਤੁਸੀਂ ਕੀ ਮੰਗ ਚਾਹਦੇ ਆ ਜੀ ਇਹਦੇ ਖਿਲਾਫ ਜਿਸ ਤਰ੍ਹਾਂ ਵੀਡੀਓ ਮਾਰ ਕੇ ਹੋਈ ਆ ਜੀ ਸਾਡੀ ਵੀ ਇਹ ਨਸ਼ਾ ਇਹਨਾਂ ਦਾ ਬੰਦ ਕਰਵਾਇਆ ਜਾ ਜਾਵੇ ਇਹ ਨਸ਼ਾ ਨਾ ਵੇਚਿਆ ਜਾਵੇ ਗਾਹ ਕਿਹਦੇਤੀ ਕਿਸੇ ਦਾ ਘਰ ਨਾ ਖਰਾਬ ਹੋਵੇ ਅੱਛਾ ਕੋਈ ਭਰਾ ਕੋਈ ਭੈਣ ਜੋ ਵੀ ਆ ਜਿਹੜਿਆ ਵੀ ਆ ਕਿਸੇ ਦਾ ਘਰ ਨਾ ਖਰਾਬ ਕੀਤਾ ਜਾਵੇ ਇਹ ਤੇ ਕਾਰਵਾਈ ਹੋਈ ਜਾਵੇ ਇਹ ਨਸ਼ਾ ਬੰਦ ਕਰਾਇਆ ਜਾਵੇ ਮਤਲਬ ਤੁਹਾਨੂੰ ਟੱਟ ਜਾਂਦਾ ਮਤਲਬ ਇਹ ਨਸ਼ਾ ਹੀ ਕਾਫੀ ਸਮੇਂ ਤੋਂ ਵਿਚਰੀਆ ਹਾਂਜੀ ਸਰ ਪਰ ਪੁਲਿਸ ਇਹਨਾਂ ਹੱਥ ਨਹੀਂ ਪਾ ਰਹੀ ਜੇ ਫੜਦੀ ਆ ਤੇ ਇਹ ਜਮਾਨਤ ਦੇ ਬਾਹਰ ਆਣ ਕੇ ਫੇਰ ਕੰਮ ਸ਼ੁਰੂ ਕਰ ਲੈਂਦੇ ਆ ਜਾਂ ਪੈਸੇ ਪੂਸੇ ਲੈ ਰਹੇ ਵੀ ਇਹ ਤਾਂ ਹੀ ਮੇਰੇ ਸੈਟਿੰਗ ਜੁੰਦੀ ਹੈ ਇਹਨਾਂ ਦੀ ਪੁਲਿਸ ਵਾਲਿਆਂ ਨਾਲ ਨਹੀਂ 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 ਇਹ ਨਹੀਂ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਜੀ ਇਸ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਆ ਇਹ ਵੀਡੀਓ ਜੀ ਤਾਜੀ ਤਾਜੀ ਵਾਇਰਲ ਹੋ ਰਹੀ ਹੈ ਇਹ ਤਾਜ਼ਾ ਤਾਜ਼ੇ ਹੁਣ ਵੇਚਦੇ ਆ ਉਹੀ ਵੀਡੀਓ ਬਣੀ ਹਾਂਜੀ ਇਹ ਸਿਆਲ ਦੀ ਆ ਵੀਡੀਓ ਜੀ ਆ ਦੇਖੋ ਇਹਨਾਂ ਜਾਗੜ ਜੁਮਟ ਪਾਈ ਹੋਈ ਆ ਅੱਛਾ ਇਹ ਤਾਜੀ ਆ ਸਿਆਲ ਦਾ ਆ ਇੱਕ ਦੋ ਮਹੀਨੇ ਹੋਏ ਵੀਡੀਓ ਨੂੰ ਅੱਛਾ ਠੀਕ ਹਾਂਜੀ ਹੁਣ ਤੁਸੀਂ ਇਤਨਾਰ ਫੇਮ ਹੈ ਮੰਤਰਵਾਣਾ ਚਾਹੁੰਦਾ ਕੀ ਤਾਰ ਵੀ ਦੀ ਮੰਤਰਾ ਦੇ ਜੀ ਅਸੀਂ ਮੰਗੇ ਹੋਈ ਕਰਦੇ ਆ ਵੀ ਇਹ ਜਿਹੜਾ ਨਸ਼ਾ ਹੈ ਨਾ ਇੱਥੇ ਨਵੇਂ ਪਿੰਡ ਪੱਟੇ ਚ ਆ ਰਹੇ ਨੇ ਇਹ ਬੰਦ ਕੀਤਾ ਜਾਵੇ ਇਹ ਦੋਹਾਂ ਭਰਾਵਾਂ ਤੇ ਕਾਰਵਾਈ ਕੀਤੀ ਜਾਵੇ ਠੀਕ ਹੈ ਜੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਗਾਂ ਜਿਹੜਾ ਕਿਸੇ ਰਾਹ ਘਰ ਨਾ ਖਰਾ ਹੋਇਆ ਕੋਈ ਦੇਖੋ ਜੀ ਨਵੇਂ ਪਿੰਡ ਪੱਠੇ ਦੇ ਜਿਹੜੇ ਨਸ਼ਾ ਸਮਗਲਨ ਦਾ ਕੰਮ ਲੋਕ ਕਰਦੇ ਆ ਸਾਡੇ ਬਿਲਕੁਲ ਨਿਸ਼ਾਨੇ ਤੇ ਆ ਅਸੀਂ ਕੱਲ ਹੀ ਉੱਥੋਂ ਇੱਕ ਹਸ ਰਿਵਾਈਪ ਫੜ ਕੇ ਉਹਨਾਂ ਬਸੂ ਅੱਠ ਦਰਾਂ ਮਹਿਰੋ ਨੂੰ ਕਵਰ ਕਰਕੇ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹਨਾਂ ਜੇਲ੍ਹ ਬੰਦ ਕਰਵਾਇਆ ਵਾ ਜੱਜ ਸਾਹਿਬ ਦੇ ਫਿਸ਼ ਕਰਕੇ ਤੇ ਜਿਹੜੀ ਤੁਸੀਂ ਵੀਡੀਓ ਬਾਰੇ ਜਿਹੜਾ ਨਾਲ ਗੱਲ ਕਰ ਰਹੇ ਉਹਨੇ ਕੇ ਬਾਰੇ ਸਾਡੇ ਚਲੋ ਤੁਸੀਂ ਧਿਆਨ ਚ ਲਿਆ ਸਾਡੇ ਤੋਂ ਉਹਨੂੰ ਧਿਆਜ ਗਿਆ ਅਸੀਂ ਬਿਲਕੁਲ ਸਖਤੀ ਨਾਲ ਇਸ ਉਸ ਨੂੰ ਇਹ ਗੇਟ ਟਰੈਪ ਕਰਕੇ ਉਹਨੂੰ ਅਰੈਸਟ ਕਰਕੇ ਜਿਹੜੀ ਉਹਨੂੰ ਪਬਲਿਕਲੀ ਕਾਰਵਾਈ ਬੰਦੀ ਹੋਈ ਜਰੂਰ ਕਰਾਂਗੇ ਜੀ ਨਸ਼ੀਨਾ ਦਾ ਕਿਸੇ ਗੱਲ ਤੇ ਵੀ 1% ਵੀ ਜੋ ਸਾਡੇ ਅਫਸਰਾਂ ਦਾ ਹੁਕਮ ਆ ਜੋ ਸੀ ਇਹ ਅਫਸਰਾ ਤੋਂ ਮਤਲਬ ਕਿਸੇ ਵੀ ਤਰ੍ਹਾਂ 1% ਵੀ ਰਹਿ ਤਾ 0% ਵੀ ਬਿਲਕੁਲ ਜੀ ਅਸੀਂ ਪੂਰੀ ਜਾਂਚ ਕਰਕੇ ਉਹਨਾਂ ਜੋ ਵੀ ਲੀਗਲੀ ਕਾਰਵਾਈ ਬੰਦੇ ਜਲਦੋਂ ਜਲਦ ਕਰ ਰਹੇ ਆ ਜੀ